ਜੇ ਮੈਂ ਇਹ ਕਹਾਂ ਨਾ ਵੀ ਇਹ ਗੱਡੀ ਲਿਆ ਕੇ ਸਿਰਫ ਰਿਸ਼ਤੇਦਾਰੀਆਂ 'ਚ ਲੱਡੂ ਵੰਡੇ ਹੋਏ ਨੇ ਜਾਂ ਫਿਰ ਵੱਡ ਵਡੇਰਿਆਂ ਦੇ ਮੱਥਾ ਟੇਕਿਆ ਹੋਇਆ, ਤਾਂ ਇਹ ਗੱਲ ਸੱਚ ਹੈ, ਕਿਉਂਕਿ ਇਹ ਓਰੀਜਨਲ ਗੱਡੀ ਨਾ ਦਸ ਹਜ਼ਾਰ ਹੀ ਚੱਲੀ ਹੈ। ਧਰਮੇ ਦਸ ਹਜ਼ਾਰ ਚੱਲੀ ਹੈ ਸਿਰਫ, ਸੀਟਾਂ ਤੋਂ ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ। ਔਨ ਰਿਕਾਰਡ ਪਹਿਲੀ ਸਰਵਿਸ ਗੱਡੀ ਦੀ ਹੋਈ ਹੈ, ਪੱਚੀ ਮਾਡਲ ਹੈ। ਬਾਈ ਚੈੱਕ ਕਰਵਾਈ, ਝਰੀਟ ਵੀ ਨਹੀਂ, ਕੋਈ ਸਕ੍ਰੈਚ ਵੀ ਨਹੀਂ ਗੱਡੀ ਦੇ ਉੱਪਰ। ਜੇ ਕਿਸੇ ਸੱਜਣ ਨੇ ਖਰੀਦਣੀ ਆ, ਇਹ ਬੜੇ ਪਿੰਡ ਦੇ ਵਿੱਚ ਵਿਕਾਊ ਖੜੀ ਆ। ਭਾਜੀ, ਮੈਨੂੰ ਇਹ ਦੱਸਿਓ, ਇਹ ਗੱਡੀ ਲੋਨ ਤੇ ਆ ਕਿ ਨਗਦ ਕੈਸ਼ ਦੀ ਆ?
ਕਿ ਨਹੀਂ, ਲੋਨ ਹੈਗਾ ਜੀ, ਲੋਨ ਆਪਾਂ ਮਤਲਬ ਕਲੀਅਰ ਕਰਾ ਕੇ ਦੇਣੀ ਹੈ।
ਕਲੀਅਰ ਕਰਵਾ ਕੇ ਦੇ ਦਾਂਗੇ। ਕਿੰਨੇ ਚ ਦਵਾਂਗੇ ਗੱਡੀ ਆਪਾਂ?
ਹਾਂਜੀ ਹਾਂਜੀ। ਇਹ ਆਪਾਂ ਦੇ ਦਾਂਗੇ ਜੀ ਸਾਢੇ ਤੇਰਾਂ ਲੱਖ ਦੀ।
ਸਾਢੇ ਤੇਰਾਂ ਲੱਖ ਦੀ ਗੱਡੀ।
ਦੋ ਲੱਖ ਬਚ ਜੂਗਾ ਬੰਦੇ ਦਾ ਜਿਹਨੇ ਲੈਣੀ, ਤਿੰਨ ਮਹੀਨੇ ਪੁਰਾਣੀ ਹੈ।
ਹਾਂ, ਦੋ ਲੱਖ ਦਾ ਸਿੱਧਾ ਹੀ ਤੁਹਾਡਾ ਫਾਇਦਾ ਹੋ ਜੂ ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ।
ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ।
ਹੋਰ ਵੀ ਮਾਣ ਤਾਣ ਹੋ ਜਾਊਗਾ ਮੌਕੇ ਤੇ। ਆਜੋ ਕਰਾਂ ਫਟਾਫਟ। ਪਿੰਡ ਬੜੇ ਦੇ ਵਿੱਚ ਖੜੀ ਆ, ਗਰਾਇਆਂ ਦੇ ਲਾਗੇ, ਜਲੰਧਰ ਜ਼ਿਲ੍ਹੇ ਦੇ ਵਿੱਚ ਖੜੀ ਆ, ਫਸਟ ਓਨਰ ਦੀ ਗੱਡੀ ਆ। ਜੇ ਕੋਈ ਸੱਜਣਾ ਕਾਲੇ ਰੰਗ ਦੀ ਥਾਰ ਦੇ ਮਾਲਕ ਬਣਨਾ ਚਾਹੁੰਦਾ ਨਾ, ਤਾਂ ਆਜੋ। ਗੱਡੀ ਤਾਂ ਵਿਕਾਊ ਆ ਕਿਉਂਕਿ ਜਿਹੜੇ ਸੱਜਣ ਦੀ ਗੱਡੀ ਆ ਉਹਨੇ ਰੌਕਸ ਲਿਆਂਦੀ। ਨੰਬਰ ਕੈਪਸ਼ਨ ਦੇ ਵਿੱਚ ਆਜੋ ਕਰਾਂ।